ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਕੱਲ੍ਹ ਦਾ ਐਲਾਨ ਕੀਤਾ ਸੰਘਰਸ਼ ਦਾ?
ਮੈਂ ਅੱਜ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ 28 ਤਰੀਕ ਨੂੰ ਰਾਤ ਨੂੰ 2:30 ਵਜੇ ਜਿਹੜੇ ਛੱਡੇ ਆ, ਛੱਡਣ ਤੋਂ ਬਾਅਦ ਸਾਰੇ ਅਸੀਂ ਡੱਲੇਵਾਲ ਸਾਹਿਬ ਦਾ ਜਿਹੜਾ ਹਾਲ ਚਾਲ ਪੁੱਛਣ ਲਈ ਪਟਿਆਲੇ ਦੇ ਵਿੱਚ ਪਹੁੰਚੇ ਸੀਗੇ। ਉਦੋਂ ਜਿਹੜੇ ਸਾਡੇ ਕਿਸਾਨ, ਜਿਹੜੇ 1600 ਕਿਸਾਨ ਸੀ ਆਪਣੇ ਜੇਲ੍ਹਾਂ ਦੇ ਵਿੱਚੋਂ ਰਿਹਾ ਹੋ ਕੇ ਆਏ ਸੀਗੇ, ਉਹਨਾਂ ਨੂੰ ਜਿਹੜਾ ਸਾਡਾ ਪ੍ਰੋਗਰਾਮ ਸੀ, ਅਸੀਂ ਪਟਿਆਲੇ ਪਹੁੰਚ ਕੇ ਆਥਣੇ ਸਾਡਾ ਇੱਕ ਮੋਰਚਾ ਮੰਡੀ ਕਲਾਂ ਦੇ ਵਿੱਚ ਚੱਲਦਾ ਸੀਗਾ। ਉੱਥੇ ਆ ਕੇ ਜਿਹੜੇ ਸਾਡੇ ਕਿਸਾਨ ਜਿਹੜੇ ਜੇਲ੍ਹਾਂ ਤੋਂ ਆਏ ਸੀ, ਉਹਨਾਂ ਦਾ ਅਸੀਂ ਸਵਾਗਤ ਵੀ ਕੀਤਾ ਤੇ ਉਹ ਮੋਰਚਾ ਵੀ ਉਹਨਾਂ ਨੂੰ ਅਪੀਲ ਕੀਤੀ ਤੇ ਉਹਨਾਂ ਨੇ ਉਠਾਇਆ। ਉਦੋਂ ਇੱਕ ਦੂਜਾ ਮੋਰਚਾ ਸਾਡਾ ਜਾਣੇ ਕੱਲ੍ਹ 29 ਤਰੀਕ ਦਾ ਪਿੰਡ ਡੱਲੇਵਾਲ ਦੇ ਉੱਥੇ ਮੋਰਚਾ ਚੱਲਦਾ ਉਦੋਂ ਦਾ ਹੀ, ਜਿੱਦੇ ਸਰਕਾਰ ਕਹਿੰਦੀ ਸੀ ਵੀ ਕੋਈ ਧਰਨਾ ਨਹੀਂ ਲੱਗਣ ਦੇਣਾ, ਮੋਰਚਾ ਨਹੀਂ ਲੱਗਣ ਦੇਣਾ। ਉਹ ਸਾਡੇ ਪਿੰਡ ਵੱਲੋਂ ਤੇ ਸਾਡੇ ਬੀਕੇਯੂ ਸਿੱਧੂਪੁਰ ਫਰੀਦਕੋਟ ਵੱਲੋਂ ਦੋਨੇ ਫੋਰਮਾਂ ਦੇ ਆਗੂਆਂ ਨੇ ਉਹ ਮੋਰਚਾ ਚਲਾਇਆ। ਉਹਦੇ ਵਿੱਚ ਸਾਡੀ ਕੱਲ੍ਹ ਜਿਹੜੀ ਪੰਜਾਬ ਦੀ 12ਵੀਂ ਮੀਟਿੰਗ ਸੀ, ਉੱਥੇ ਫੈਸਲੇ ਕੀਤੇ ਗਏ। ਤਾਂ ਇੱਕ ਬੜਾ ਭੁਲੇਖਾ ਜਿਹਾ ਪਿਆ ਸੀ ਵੀ ਜਿਹੜਾ ਸਾਡਾ ਦੋਨੇ ਫੋਰਮਾਂ ਦਾ ਦਿੱਤਾ ਹੋਇਆ 31 ਦੇ ਪ੍ਰੋਗਰਾਮ ਦਾ ਵੀ ਹੋਊਗਾ ਕਿ ਨਹੀਂ ਹੋਊਗਾ। ਉਹ ਸਾਡਾ ਸਟੈਂਡ ਕਰਦਾ। ਜਦੋਂ ਸਾਡਾ ਮੋਹਾਲੀ ਦੇ ਵਿੱਚ ਦੋਨੇ ਫੋਰਮਾਂ ਦੇ ਆਗੂਆਂ ਦੀ ਪੀਸੀ ਹੋ ਗਈ ਸੀ, ਉਹਦੇ ਵਿੱਚ ਅਸੀਂ ਐਲਾਨ ਕਰਤਾ ਵੀ ਜਿਹੜਾ ਵੀ ਮੰਤਰੀ, ਐਮਐਲਏ ਜਿਹੜਾ ਵੀ ਨੇੜੇ ਪੈਂਦਾ, ਉਹ 12 ਤੋਂ 4 ਅਸੀਂ ਉਹ ਪ੍ਰੋਗਰਾਮ ਕਰਾਂਗੇ। ਇਹ ਕਿਉਂ ਕਰਾਂਗੇ? ਅਸਲ ਦੇ ਵਿੱਚ ਜਿੰਨਾ ਧਾਵਾ ਆਪਦੇ ਉਹ ਕਹਾਵਤ ਕਲੀਅਰ ਕੀਤੀ ਹੈ ਮੁੱਖ ਮੰਤਰੀ ਨੇ ਵੀ ਘਰ ਦਾ ਭੇਤੀ ਲੰਕਾ ਢਾਵੇ। ਸਾਡੀਆਂ ਸੱਤਾਂ ਮੰਗਾਂ ਦੇ ਵਿੱਚ ਤਿੰਨੇ ਮੰਤਰੀ ਸਾਡੇ ਪੰਜਾਬ ਦੇ ਬੈਠਦੇ ਰਹੇ ਆ, ਦੋ ਚਾਰ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਆਪ ਹੀ ਬੈਠਦਾ ਰਿਹਾ। ਤਾਂ ਜਿੰਨਾ ਉੱਥੇ ਕੁੱਟਿਆ, ਲੁੱਟਿਆ, ਸਮਾਨ ਕਬਾੜੀਆਂ ਨੂੰ ਵੇਚਿਆ, ਲੋਕਾਂ ਨੂੰ ਚੁਕਾਇਆ, ਇੱਥੋਂ ਤੱਕ ਵੀ ਗੱਲ ਸ਼ਾਮ ਤੱਕ ਅੱਜ ਸਾਹਮਣੇ ਆ ਜਾਊਗੀ ਕਿ ਪੁਲਿਸ ਵਾਲਿਆਂ ਨੇ ਟਰਾਲੀਆਂ ਦੇ ਪੈਸੇ ਲੈਤੇ ਗਏ, ਹਰਿਆਣੇ ਦੇ ਵਿੱਚੋਂ ਟਰਾਲੀਆਂ ਗਈਆਂ। ਉਹ ਕਿਸਾਨ ਰਾਤ ਗ੍ਰਿਫਤਾਰ ਹੋਇਆ ਤਾਂ ਉਹਨੇ ਕਿਹਾ ਵੀ ਮੈਂ ਤਾਂ 70,000 ਚ ਤਿੰਨ ਟਰਾਲੀਆਂ ਲੈ ਕੇ ਗਿਆ। ਉਹ ਵੀ ਸਾਹਮਣੇ ਆ ਜਾਣੀਆਂ ਗੱਲਾਂ। ਜਾਣੇ ਪੁਲਿਸ ਵਾਲਿਆਂ ਨੇ ਉਹ 84 ਵਾਲਾ ਜਿਹੜਾ ਮਾਹੌਲ ਸੀ, ਜਿਹੜੇ ਬਜ਼ੁਰਗਾਂ ਨੇ ਦੇਖਿਆ, ਉਹ ਯਾਦ ਕਰਵਾਇਆ ਇਹਨਾਂ ਨੇ ਵੀ ਕੁੱਟੋ ਵੀ, ਮਾਰੋ ਵੀ, ਲੁੱਟੋ ਵੀ, ਸਾਰਾ ਸਮਾਨ ਵੀ ਲੁੱਟੋ। ਵੱਡੇ ਪੱਧਰ ਤੇ ਸਾਡਾ ਜਿਹੜਾ ਉੱਥੇ ਲੰਗਰ ਚੱਲਦਾ ਸੀ ਸ਼੍ਰੋਮਣੀ ਕਮੇਟੀ ਦਾ, ਉਹ ਵੀ ਉਠਾਇਆ ਗਿਆ। ਜਿਹੜੇ ਸਾਡੇ ਹੋਰ ਲੰਗਰ ਚੱਲਦੇ ਸੀ, ਉਹ ਵੀ ਜਾਣੇ ਪੂਰਾ ਲੁੱਟਿਆ। ਤੇ ਉਸ ਲੁੱਟਣ ਤੋਂ ਬਾਅਦ ਵੀ ਹਜੇ ਮੁੱਖ ਮੰਤਰੀ ਇਹ ਬਿਆਨ ਦੇਵੇ ਕਿ 4 ਮਈ ਦੀ ਜਿਹੜੀ ਕੇਂਦਰ ਵੱਲੋਂ ਮੀਟਿੰਗ ਦਿੱਤੀ ਹੈ, ਉਹ 'ਚ ਮੈਂ ਕਿਸਾਨਾਂ ਨੂੰ ਲੈ ਕੇ ਜਾਊਂਗਾ। ਤਾਂ ਪਹਿਲੇ ਵਾਲੀਆਂ ਗੱਲਾਂ ਭੁੱਲ ਗਿਆ ਕਿ ਜਿਹੜੇ ਤੂੰ ਸਮਾਨ ਲੁੱਟਿਆ, ਜਿਹੜੇ ਕੁੱਟੇ ਐ ਸਾਡੇ ਬ੍ਰਹਮਕੇ ਸ਼ੰਭੂ ਬਾਰਡਰ ਤੇ, ਡੀਐਸਪੀ ਨੇ ਕੋਲੇ ਖੜ ਕੇ ਉਹਨੂੰ ਇੰਨਾ ਕੁੱਟਿਆ, ਉਹਦੀਆਂ ਲਾਸ਼ਾਂ ਪਈਆਂ ਦਿਸਦੀਆਂ, ਤਾਂ ਹਜੇ ਕਹਿੰਦਾ ਵੀ ਮੈਂ ਕਿਸਾਨਾਂ ਨੂੰ 4 ਮਈ ਨੂੰ ਲੈ ਕੇ ਜਾਊਂਗਾ। ਪਹਿਲਾਂ ਜਿਹੜਾ ਹਿਸਾਬ ਹੈ, ਜਿਹੜਾ ਪੰਜਾਬ ਵਾਲਾ ਆਪਾਂ ਨਿਬੜ ਲਈਏ, ਕੇਂਦਰ ਨਾਲ ਤਾਂ ਸਾਡੀ ਲੜਾਈ ਜਾਰੀ ਹੈ, ਕਿ ਜਿਹੜਾ ਤੁਸੀਂ ਲੁੱਟਿਆ, ਜਿਹੜਾ ਕੁੱਟਿਆ, ਜਿਹੜੇ ਖਾਸ ਕਰਕੇ ਤੁਹਾਡੇ ਐਮਐਲਏ ਨੇ ਟਰਾਲੀਆਂ ਚੋਰੀ ਕੀਤੀਆਂ ਨੇ, ਜਿਹੜੇ ਤੁਹਾਡੇ ਪੁਲਿਸ ਵਾਲਿਆਂ ਨੇ ਟਰਾਲੀਆਂ ਚੋਰੀਆਂ ਕੀਤੀਆਂ ਨੇ, ਜਿਹੜਿਆਂ ਨੇ ਕਾਰਵਾਈਆਂ ਕੀਤੀਆਂ, ਕੀ ਇਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਭੇਜੇਗਾ? ਕੀ ਤੂੰ ਇਹ ਮੰਨੇਗਾ ਵੀ ਸਾਡੀ ਗਲਤੀ ਸੀ, ਵੀ ਅਸੀਂ ਕੀਤਾ ਕਿ ਨਹੀਂ ਕੀਤਾ? ਵੱਡੇ ਸਵਾਲ ਪਏ ਨੇ। ਤਾਂ ਉਸ ਪ੍ਰੋਗਰਾਮ ਦੇ ਕੱਲ ਅਸੀਂ ਪੰਜਾਬ ਦੇ ਲੋਕਾਂ ਨੂੰ, ਬਹਾਦਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਸਾਡੇ ਦੋਨੇ ਫੋਰਮਾਂ ਵੱਲੋਂ 31 ਦੇ ਪ੍ਰੋਗਰਾਮ ਦਿੱਤੇ ਗਏ 12 ਤੋਂ 4, ਉਹ ਹੋਣਗੇ ਪੰਜਾਬ ਦੇ ਵਿੱਚ। ਅਗਲੇ ਪ੍ਰੋਗਰਾਮ ਇੱਥੇ ਬੱਸ ਨਹੀਂ ਹੁੰਦੀ, ਤਾਂ ਪੱਕੇ ਤੌਰ ਤੇ ਇਹ ਤਾਂ ਹੈਗਾ 12 ਤੋਂ 4 ਪੂਰੇ ਪ੍ਰੋਗਰਾਮ ਬਣਾ ਕੇ ਦੋਨੇ ਫੋਰਮਾਂ ਦੀ ਸਾਡੀ ਉਦੋਂ ਬਾਅਦ ਹਜੇ ਮੀਟਿੰਗ ਹੀ ਨਹੀਂ ਹੋਈ। ਮੀਟਿੰਗ ਕਰਕੇ ਦੋਨੇ ਫੋਰਮ ਅਗਲਾ ਪ੍ਰੋਗਰਾਮ ਪੱਕੇ ਤੌਰ ਤੇ ਭਾਵੇਂ ਮੁੱਖ ਮੰਤਰੀ ਦਾ ਕਰਨਾ ਪਵੇ, ਖਜ਼ਾਨਾ ਮੰਤਰੀ ਦਾ ਕਰਨਾ ਪਵੇ, ਕਟਾਰੂ ਚੱਕ ਦਾ ਕਰਨਾ ਪਵੇ, ਖੁੱਡੀਆਂ ਦਾ ਕਰਨਾ ਪਵੇ, ਕਿਉਂਕਿ ਚਾਰੇ ਮੰਤਰੀ ਮੀਟਿੰਗ ਦੇ ਵਿੱਚ ਸ਼ਾਮਲ ਰਹੇ ਆ। ਇਹਨਾਂ ਦੇ ਪੱਕੇ ਤੌਰ ਤੇ ਘਿਰਾਓ ਕਰਾਂਗੇ ਘਰ ਦੇ। ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ ਧਰਨਾ ਨਹੀਂ ਲੱਗਣ ਦੇਣਾ, ਮੈਂ ਘਿਰਾਓ ਨਹੀਂ ਕਰਨ ਦੇਣਾ, ਇਹਦਾ ਮਤਲਬ ਜਿਹੜੇ ਲੋਕਾਂ ਨੂੰ ਲੁੱਟਦੇ ਰਹੇ, ਜਿਹੜੇ ਏਜੰਟਾਂ ਨੇ ਕਰੋੜਾਂ ਰੁਪਇਆ ਲੋਕਾਂ ਦਾ ਲੁੱਟਿਆ, ਉਹਨਾਂ ਦੇ ਧਰਨਾ ਨਹੀਂ ਲਾਉਣ ਦੇਣਾ। ਜਿਹੜੇ ਟੋਲ ਪਲਾਜ਼ਿਆਂ ਵਾਲੇ ਰੋਜ਼ ਕੁੱਟਦੇ ਆ ਲੋਕਾਂ ਨੂੰ, ਉਹਨਾਂ ਦੇ ਧਰਨਾ ਨਹੀਂ ਲਾਉਣ ਦੇਣਾ। ਜਿਹੜੇ ਤਹਿਸੀਲਦਾਰ, ਪੁਲਿਸ ਵਾਲੇ ਧੱਕੇ ਦੇ ਨਾਲ ਲੋਕਾਂ ਦੀਆਂ ਰਿਸ਼ਵਤਾਂ ਲੈ ਕੇ ਕੰਮ ਕਰ ਰਹੇ ਆ, ਇਹਦਾ ਮਤਲਬ ਲੋਕਾਂ ਦੀ ਆਵਾਜ਼ ਨਹੀਂ ਉਠਾਉਣ ਦੇਣੀ, ਤਾਂ ਮੂੰਹ ਬੰਦ ਕਰਦੇ ਲੱਗਿਆ। ਇਹ ਸਾਰੇ ਸਵਾਲ ਪੰਜਾਬ ਦੇ ਖਾਸ ਕਰਕੇ ਜਿਹੜੇ ਕੇਸਰੀਵਾਲ ਨੇ ਕੀ ਪਤਾ ਕਿੰਨਾ ਸਿਆਸੀ ਸਮਝੌਤਾ ਕੀਤਾ, ਇਹ ਸਾਰਾ ਕੱਲ ਨੂੰ ਉਹਨਾਂ ਦੇ ਐਮਐਲਏ ਦੇ, ਉਹਨਾਂ ਦੇ ਮੰਤਰੀਆਂ ਦੇ 12 ਤੋਂ 4 ਪੂਰੇ ਪੰਜਾਬ ਦੇ ਵਿੱਚ ਦੋਨੇ ਫੋਰਮਾਂ ਦੇ ਆਗੂ ਜ਼ੋਰ ਸ਼ੋਰ ਨਾਲ ਕਰਾਂਗੇ।
ਬਠਿੰਡਾ ਜ਼ਿਲ੍ਹੇ 'ਚ ਕਿੱਥੇ ਤੁਹਾਡੇ ਕੋਲ ਲਗਾਇਆ ਜਾ ਰਿਹਾ?
ਹਜੇ ਉਹ ਲਿਸਟ ਜਾਰੀ ਹੋ ਜਾਊਗੀ। ਹਜੇ ਮੈਂ ਸਾਡੇ ਦੋਨੇ ਫੋਰਮਾਂ ਦੀਆਂ ਜਿਹੜੀ ਮੀਟਿੰਗ ਸੀਗੀ, ਮੀਟਿੰਗ ਐਡੀ ਲੰਮੀ ਚੱਲ ਗਈ 6-7 ਘੰਟੇ, ਉਹਦੇ ਵਿੱਚ ਮੈਂ ਲੇਟ ਹੋ ਗਿਆ। ਹੁਣ ਇਹ ਆਥਣ ਨੂੰ ਜਿਹੜੇ ਜ਼ਿਲ੍ਹਿਆਂ ਵਾਲੇ ਨੇ ਕਿੱਥੇ ਕਿੱਥੇ ਕਰਦੇ, ਉਹ ਲਿਸਟ ਹਜੇ ਆ ਜਾਊਗੀ, ਮੇਰੇ ਕੋਲੇ ਪੱਕੀ ਜਾਣਕਾਰੀ ਨਹੀਂ। ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਦੇ ਜਿਹੜੀ ਰਿਹਾਇਸ਼ ਹੈ ਸੰਗਰੂਰ ਦੇ ਵਿੱਚ, ਉਹ ਮੇਰੇ ਧਿਆਨ 'ਚ ਹੈ, ਉਹਦਾ ਘਿਰਾਓ ਪੂਰਾ ਵੀ ਕਰਾਂਗੇ ਤੇ ਬਾਕੀ ਐਮਐਲਏ ਦੇ ਮੰਤਰੀਆਂ ਦੇ ਵੀ ਕਰਾਂਗੇ।
ਠੀਕ ਹੈ।